ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਹਲ ਕਲਾਂ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਪ੍ਰਿਤਪਾਲ ਵੀਰ ਕੋਲ ਆਪਾਂ ਆਏ ਆ ਤੇ ਅੱਜ ਫੇਰ ਤੁਹਾਨੂੰ ਹੌਲੇ ਹੌਲੇ ਭਾਅ 'ਚ ਜਿਹੜੀਆਂ ਵਾ ਚਾਰ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ। ਗਾਵਾਂ 6 ਹੀ, ਦੋ ਪਹਿਲਾਂ ਵੇਚ ਗਈਆਂ, ਹੁਣ ਚਾਰ ਹੀ ਰਹਿ ਗਈਆਂ ਜਿਹੜੀਆਂ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਉਹ ਠੀਕ ਠਾਕ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਕਿਰਪਾ ਭਾਜੀ ਤੁਹਾਡੀ।
ਵੇਚ ਗਿਆ ਫਿਰ ਉਦਣ ਮਾਲ?
ਉਦੋਂ ਦੇ ਭਾਜੀ ਮਿੰਟ ਹੀ ਲੱਗਾ ਤੇ।
ਅੱਛਾ।
ਮਿੰਟ ਹੀ ਪੁੱਛੋ ਹੀ ਕੱਖਾਂ ਨਾ, ਬੜੇ ਵੀਰ ਨਾਰਾਜ਼ ਹੋਣ ਡੇ, ਕਹਿੰਦੇ ਮਾਲ ਤੁਹਾਡਾ ਪਹਿਲਾਂ ਵੇਖਿਆ ਹੁੰਦਾ, ਤੁਸੀਂ ਐਵੇਂ ਵੀਡੀਓ ਪਾਉਂਦੇ।
ਅੱਛਾ।
ਮੈਂ ਕਿਹਾ ਨਹੀਂ, ਉਹ ਗੱਲ ਨਹੀਂ ਹੈਗੀ। ਮੈਂ ਇੱਧਰ ਤੁਹਾਡਾ ਵੀਡੀਓ ਤੇ ਵੀਰ ਭਰਾਵਾਂ ਦਾ ਸਾਥ ਨਾਲ ਵਿਕਣ ਡਿਆ।
ਠੀਕ ਹੈ। ਅੱਛਾ।
ਹਾਂਜੀ, ਅੱਜ ਭਾਜੀ ਤਿੰਨ ਵਛੀਆਂ, ਚਾਰ ਗਾਵਾਂ ਜੀ ਕੋਲ।
ਠੀਕ। ਚਾਰ ਆ ਹਨਾ?
ਹਾਂਜੀ।
ਪਹਿਲਾਂ 6 ਸੀ, ਦੋ ਵਿੱਚ ਵੇਚ ਗਈਆਂ ਨਾ?
ਸਵੇਰੇ ਦੇਤੀਆਂ, ਦੋ ਹੈਗੀਆਂ, ਛੇ ਹੀ ਸਵੇਰੇ ਦੇਤੀਆਂ।
ਠੀਕ ਹੈ। ਭਾਅ ਹੌਲੇ ਹੌਲੇ ਅੱਜ ਵੀ?
ਬਿਲਕੁਲ ਭਾਜੀ, ਭਾ ਆਪਣੇ ਛੋਟੇ ਹੋਣੇ ਆ।
ਠੀਕ ਹੈ।
ਆਫਰ ਉਹ ਨਵੇਂ ਸਾਲ ਦਾ, ਵਿਸਾਖੀ ਦਾ, ਦੀਵਾਲੀ ਦਾ, ਆਪਣਾ 12 ਮਹੀਨੇ ਆਫਰ ਆ।
ਅੱਜ ਤੁਹਾਡੇ 12 ਮਹੀਨੇ ਆਫਰ ਹੈ?
12 ਮਹੀਨੇ ਹੀ ਆਫਰ ਲਾਵਾਂਗੇ ਵੀਰ ਜੀ ਆਪਣਾ।
ਠੀਕ ਹੈ, ਚਲੋ ਨਾਮ ਦੱਸ ਦੇ ਕਰੀ ਆਪਣਾ।
ਹਾਂਜੀ, ਨਾ ਭਾਈ ਪ੍ਰਿਤਪਾਲ ਸਿੰਘ ਜੀ, ਪਿੰਡ ਚਾਹਲ ਕਲਾਂ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ। ਤੇ ਫੋਨ ਨੰਬਰ ਬੋਲ ਦੇ ਕਰੀ।
ਫੋਨ ਨੰਬਰ 7710719475 ਜੀ।
ਠੀਕ ਹੈ ਜੀ।
ਪਿੰਡ ਆਪਣਾ ਵੀ ਜੀ ਜਲੰਧਰ ਰੋਡ ਤੇ, ਕਈ ਵੀਰ ਫੋਨ ਲਾਉਂਦੇ ਨਹੀਂ ਪਤਾ ਲੱਗਦਾ, ਜਲੰਧਰ ਰੋਡ ਤੇ ਪਿੰਡ ਆਪਣਾ।
ਜਿਹੜਾ ਵਾ ਬਟਾਲੇ ਤੋਂ ਜਲੰਧਰ ਰੋਡ ਹੈ ਜਿਹੜੇ।
ਬਟਾਲੇ ਤੋਂ ਜਲੰਧਰ ਰੋਡ ਤੇ, ਹਾਂਜੀ, ਆਪਣਾ ਪਿੰਡ ਆ, ਅਚਲ ਸਾਹਿਬ ਦੇ ਲਾਗੇ।
ਠੀਕ ਹੈ, ਅਚਲ ਸਾਹਿਬ ਦੇ ਲਾਗੇ।
ਹਾਂਜੀ,
ਠੀਕ, ਚਲੋ ਫਿਰ ਸ਼ੁਰੂਆਤ ਆ ਜਿਹੜੀ ਪਹਿਲੇ ਨੰਬਰ ਤੇ ਆ। ਕਿੰਨਾ ਜੀ ਵੀਰ ਜੀ ਇਹਦੇ ਕੋਲ ਦੁੱਧ ਹੈਗਾ?
ਇਹਦੇ ਕੋਲ ਭਾਜੀ 7 ਕਿਲੋ ਦੁੱਧ ਜੇ।
ਪੱਕਾ ਦੁੱਧ 7 ਲੀਟਰ ਅੱਛਾ, ਦਾ ਦੁੱਧ ਦੱਸਣਾ ਚਾਹੀਦਾ ਓਨਾ ਹੀ ਆ ਜਿੰਨਾ ਹੈਗਾ ਵਾ।
ਪੱਕਾ ਭਾਜੀ, ਦੁੱਧ ਦਾ ਝੂਠ ਨਹੀਂ ਹੈਗਾ, ਜਿੰਨਾ ਹੈਗਾ ਓਨਾ ਹੀ ਦੱਸਣਾ ਵਾ। ਪਾ ਦਾ ਵੀ ਫਰਕ ਨਾ ਹੋਊਗਾ, ਪੱਕਾ 7 ਕਿਲੋ ਆ।
ਲਿਆ ਫਿਰ ਤੋਰੋ ਹੈ ਕਰੀ ਨਾ। 7 ਕਿਲੋ ਦੁੱਧ ਜਿਹੜਾ ਦੱਸਦੇ ਇਹਦੇ ਕੋਲ, ਬਾਕੀ ਅੱਗੇ ਆਪਣੀ ਚਵਾਈ ਕਰਕੇ ਖੜੇ, ਕੋਈ ਬੱਚਾ ਨਹੀਂ ਹੈਗਾ ਇਹਦਾ। ਕੱਦ ਕਾਠ ਵੀ ਠੀਕ ਹੈ। ਲੈ ਜਾਓ ਜੀ।
ਫੇਸ ਵੇਖੋ ਭਾਜੀ, ਬੜੀ ਵਧੀਆ।
ਤੇ ਕੀ ਰੱਖਣਾ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਇਹ ਜਿੰਨਾ ਕੋ ਭਾਜੀ ਆਪਾਂ ਵੱਛੀ ਲਈ ਹੈ ਨਾ, ਉਹ 2 ਮਹੀਨਿਆਂ ਦੀ ਬਣੀ ਦੱਸਦੇ ਆ, ਪਰ ਉਹਨਾਂ ਚੈੱਕ ਨਹੀਂ ਕਰਾਈ ਤੇ ਵੱਛੀ ਨੇ ਤੇ ਮੈਲਾ ਬੜਾ ਵਧੀਆ ਮਾਰਿਆ, ਇੱਥੋਂ ਨਾਲੇ ਲੱਗਾ ਮੈਲਾ।
ਹਾਂਜੀ। ਅੱਛਾ। ਅੱਛਾ।
ਹਾਂਜੀ, ਬੜਾ ਸੰਘਣਾ ਮੈਲਾ ਮਾਰਿਆ ਤੇ ਕੋਈ ਵੀ ਚੈੱਕ ਕਰਾ ਲੇ ਤਾਂ ਆਪਾਂ ਤੇ ਜਿਹੜਾ ਭਾਅ ਪਾਉਣਾ ਵਾ ਤੋਕੜਾਂ ਦੇ ਭਾਅ ਹੀ ਪਾਉਣੀ, ਗੱਭਣ ਕਰਕੇ ਨਹੀਂ ਦੇਣੀ ਹੈਗੀ।
ਕਿੰਨਾ ਭਾਅ ਇਹਦਾ?
ਇਹਦੇ ਵਿੱਚ ਜੀ 11,000 ਚ ਮਾਨਤਾਨ ਕਰ ਦਾਂਗੇ।
ਅੱਛਾ, 11।
ਬਿਲਕੁਲ ਛੋਟਾ ਭਾਅ ਵਾ, ਕੋਈ ਮੁੱਲ ਨਹੀਂ ਕਰਨੇ ਆ।
ਅੱਛਾ, ਜੈਸ ਨੋ ਹੀ ਕਰੀ ਜਾਓ ਭਾਅ, ਅੱਜ ਕੀ ਕਰਨੇ ਜੀ ਜੈਸ।
10,000 ਚ ਛੋਟ ਕਰ ਦਾਂਗੇ 100 ਰੁਪਈਆ ਪੱਕੀ ਹੈ ਵੀ।
ਅੱਛਾ, ਠੀਕ ਹੈ, ਜੈਸ ਨੋ ਹੀ ਭਾਅ ਕਰੀ ਜਾ ਸਾਰੇ।
ਹਾਂਜੀ, ਆਹ ਜਰਸੀ ਵੱਛੀ ਜੇ, ਇਹ ਵੀ ਜੀ ਖੇਵੇ ਤੇ ਆਈ ਕੱਲ ਦੀ, ਕੋਈ ਮੇਰਾ ਵੀਰ ਖਾਨ ਜੀ ਬੋਲੀ ਆ ਰਾਤ ਦੀ।
ਅੱਛਾ। ਅੱਛਾ, ਬੋਲੀ ਆ।
ਤੇ ਇਹਦੇ ਕੋਲ ਦੁੱਧ ਜਿਹੜਾ ਪੱਕਾ ਵਾ 6 ਕਿਲੋ ਆ।
ਅੱਛਾ। ਅੱਛਾ।
ਤੁਸੀਂ 6 ਨਾ ਮੰਨੋ, ਹੀਟ ਤੇ ਆਈ, 5 5 ਦੀ ਗਾਰੰਟੀ ਦਵਾਂਗਾ ਮੈਂ।
ਠੀਕ ਹੈ ਜੀ।
5 ਲਾਓ ਕਿਲੋ ਤੁਸੀਂ ਛੱਡ ਦਿਓ।
ਠੀਕ ਹੈ, ਬਾਕੀ ਇਹ ਹੈ ਕਿ ਹੀਟ ਚ ਆਈ ਹੈ, ਬੋਲੀ ਹੈ।
ਹੀਟ ਤੇ ਆਈ ਹੈ, ਜਾ ਕੇ ਤੇ ਟੀਕਾ ਕਰਾ ਲਏ ਆਪਣਾ ਕੋਈ ਮੇਰਾ।
ਠੀਕ ਹੈ ਜੀ, ਆ ਦੇਖ ਸਕਦੇ ਹੋ ਉਤਰਾਂ ਪਿੱਛੋਂ ਜਿਹੜਾ ਮੈਲਾ ਮੁਲਾ ਲੱਗਾ ਇਹਦੇ।
ਜੇ ਕੋਈ ਗੱਲ ਹੀ ਨਹੀਂ, ਡਾਕਟਰ ਸੱਦ ਕੇ ਆਪਣਾ ਇੱਥੇ ਟੀਕਾ ਕਰਾ ਕੇ ਖੜ ਕੇ ਮੇਰੇ ਕੋਲ ਲੈ ਜਾਏਗੀ।
ਅੱਛਾ, ਇੱਥੇ ਭਾਵੇਂ ਕੋਈ ਟੀਕਾ ਭਰਾ ਕੇ ਲੈ ਜੇ। 5-6 ਕਿਲੋ ਦੁੱਧ ਜਿਹੜਾ ਇਹਦੇ ਕੋਲ ਵੀ ਕਹਿੰਦੇ ਕਿ ਹੈਗਾ ਵਾ।
ਵੱਛੀ ਬੜੀ ਭਾਜੀ,
ਬੰਦ ਵੀਰ ਜੀ। ਤੇ ਇਹਦਾ ਤੇ ਦੁੱਧ ਵੀ ਸੰਘਣਾ ਹੋਣਾ ਜੇ।
ਦੁੱਧ ਤੇ ਭਾਜੀ ਪੁੱਛਣ ਕੱਖ ਨਾ, ਵਿਖਾ ਦੋ ਭਾਜੀ ਫੇਸ।
ਠੀਕ ਹੈ ਜੀ।
ਅੱਜ ਬੋਲੀ ਜੋ ਆ ਤਾਂ ਕਰਕੇ ਥੋੜਾ ਜਿਹਾ ਕਰਦੀ ਆ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਭਾਜੀ 10,000 ਚ ਮਾਣ ਤਾਨ ਕਰ ਦਾਂਗੇ।
ਕਿੰਨਾ?
ਇਹ 9 ਦੀ ਦੇ ਦਾਂਗੇ ਭਾਜੀ ਪੱਕੀ।
ਪੂਰੇ ਜੈਸ ਨੋ?
ਜੈਸ ਨੋ।
ਠੀਕ ਹੈ ਜੀ।
ਹਾਂਜੀ।
ਤੇ ਇਹਦੇ ਕੋਲ ਵੀਰ ਜੀ ਕਿੰਨਾ ਜੀ ਦੁੱਧ?
ਇਹਦੇ ਕੋਲ ਦੁੱਧ ਭਾਜੀ ਪੱਕਾ 5 ਕਿਲੋ ਜੀ।
ਇਹਦੇ ਕੋਲ ਵੀ 5 ਕਿਲੋ ਦੁੱਧ ਆ।
ਹਾਂਜੀ।
ਠੀਕ ਹੈ।
ਤੇ ਬਾਕੀ ਠੰਡੀਆਂ ਧੀਰੀਆਂ, ਕੋਈ ਹਿਲਦੀ ਨਹੀਂ ਹੈਗੀ।
ਅੱਛਾ।
ਹਾਂਜੀ, ਠੰਡੀਆਂ ਸਾਰੀਆਂ।
ਤੇ ਇਹ ਵੀ ਤੋਰ ਦਈਏ ਫਿਰ।
ਆ ਵੀ ਪਾ।
5 ਕਿਲੋ ਪੱਕਾ ਦੁੱਧ ਹੈਗਾ ਜੀ ਇਹਦੇ ਕੋਲ?
ਪੱਕਾ ਭਾਜੀ, ਦੁੱਧ ਦਾ ਝੂਠ ਨਹੀਂ, ਆਣ ਕੇ ਕੋਈ ਚੋਵੇ ਦੋ ਡੰਗ, ਤਿੰਨ ਡੰਗ ਚੋਵੇ ਕੋਈ ਕਰ ਲਈ ਨੂੰ।
ਠੀਕ ਹੈ ਜੀ।
ਹਾਂਜੀ।
ਲੈ ਜਾ ਵੀਰ ਜੀ। 5 ਕਿਲੋ ਦੁੱਧ ਜਿਹੜਾ ਇਹਦੇ ਕੋਲ ਵੀ ਹੈਗਾ। ਬਾਕੀ ਹੁਣ ਸਟਾਲੇ ਸਟੂਲੇ ਚੱਲ ਪਏ ਆ, ਸਾਰਾ ਸਿਆਲ ਦੁੱਧ ਜਿਹੜਾ ਇਹਨਾਂ ਦਈ ਜਾਣਾ ਵਾ। ਜਿਹੜੇ ਵੀਰ ਕੋਈ ਮੁੱਲ ਲਿਆਉਂਦੇ ਆ ਕੋਈ, ਉਹਨਾਂ ਦਾ ਘਰ ਦਾ ਚਾਹ।
ਗਾਵਾਂ ਇੱਕੋ ਘਰੋਂ ਆਈਆਂ ਵਾ।
ਅੱਛਾ।
ਇਹ ਅੱਜ ਹੀ ਆਈਆਂ ਮੇਰੇ ਕੋਲ।
ਠੀਕ ਹੈ ਜੀ।
ਸਵੇਰੇ ਆਈਆਂ ਕੋਈ 11 ਕੁ ਵਜੇ ਨਾਲ।
ਤੇ ਇਹਦਾ ਮੁੱਲ?
ਇਹਦਾ ਮੁੱਲ ਭਾਜੀ 8000 ਚ ਮਾਣ ਤਾਨ ਕਰ ਦਾਂਗੇ।
ਅੱਛਾ, ਇਹਦਾ 8000 ਚ ਮਾਨ ਕਿੰਨਾ?
7 ਦੀ ਦੇ ਦਾਂਗੇ ਪੂਰੇ।
ਇਹ 7000 ਦੀ ਦੇ ਦੇ।
ਜੈਸ ਨੋ ਹੋਣੀ ਜੇ ਮੇਰਾ ਵੀਰ।
ਅੱਛਾ, ਜੈਸ ਨੋ ਹੀ।
ਹਾਂਜੀ। ਆਹ ਵੱਛੀ ਇੱਕ ਤਿੱਲ ਜੇ ਭਾਜੀ।
ਇਹ ਤਿੱਲੜ ਆ।
ਹਾਂਜੀ, ਪਿਛਲੇ ਥਾਂ ਦੀ ਤਿੱਲ ਵਾ।
ਇਹਦੇ ਕੋਲ ਕਿੰਨਾ ਦੁੱਧ?
ਇਹਦੇ ਕੋਲ ਦੁੱਧ ਪੱਕਾ 5 ਕਿਲੋ ਆ।
5 ਕਿਲੋ।
ਹਾਂਜੀ, ਠੰਡੀ ਧੀਰੀ ਆ, ਕੋਈ ਭਾੜਾ ਨਹੀਂ ਪਾਉਣਾ, ਏਦਾਂ ਥੱਲੇ ਬਹਿ ਜਾ।
ਲਿਆ ਖੋਲੋ ਫਿਰ, ਤੋਰ ਦਈਏ ਇਹਨੂੰ। ਪਿਛਲੇ ਥਾਂ ਦੀ ਤਿੱਲੜ, ਇਹਦੇ ਕੋਲ ਵੀ 5 ਕਿਲੋ ਦੁੱਧ ਕਹਿੰਦੇ ਕਿ ਹੈਗਾ ਵਾ। ਬਾਕੀ ਚਾਹ ਪਾਣੀ ਦਾ ਜਿਹੜਾ ਸਾਰੀ ਜਾਊਗੀ, ਜਿਹੜੇ ਵੀਰ ਕੋਈ ਮੁੱਲ ਲਿਆਉਂਦੇ ਆ।
ਭਾਅ ਪਾਉਣਾ ਬਿਲਕੁਲ ਛੋਟਾ ਜਿਹਾ ਹੀ।
ਅੱਛਾ।
ਦੁੱਧ ਦਾ ਮੁੱਲ ਹੀ ਪਾਉਣਾ ਵਾ ਮਹੀਨੇ ਦਾ ਜੀ, ਮਹੀਨੇ 'ਚ ਪੂਰੇ ਹੋ ਜਾਣੇ।
ਠੀਕ ਹੈ ਜੀ। ਕੋਈ ਜਿਹੜਾ ਕੋਈ ਵੀਰ 5-6 ਹਜ਼ਾਰ ਦਾ ਮਹੀਨੇ ਦਾ ਦੁੱਧ ਮੁੱਲ ਲਿਆਉਂਦਾ ਵਾ, ਉਹਨਾਂ ਦਾ ਜਿਹੜਾ ਇੱਕ ਤੇ ਦੁੱਧ ਘਰ ਦਾ ਹੋ ਜਾਊਗਾ।
ਬਾਕੀ ਠੰਡੀ ਧੀਰੀ ਭਾਜੀ, ਕੋਈ ਗੱਲ ਨਹੀਂ ਹੈਗੀ।
ਤੇ ਇਹਦਾ
ਥਣਾਂ ਲੈ ਲੈ ਮਾਰ ਦੋ ਭਾਜੀ ਮਾੜਾ ਜਿਹਾ। ਥਣ ਵਿਖਾ ਦੇ ਪੂਰੇ ਥਣ ਆ ਵਧੀਆ, ਅਗਲੇ ਥਣ ਜੋੜੀ ਲੰਮੀ ਰੱਖਦੀ ਜੇ, ਇੱਕ ਥੋੜਾ ਪਿਛਲਾ ਛੋਟਾ ਰੱਖਦੀ।
ਤੇ ਇਹਦਾ ਮੁੱਲ?
ਇਹਦਾ ਮੁੱਲ 3000 ਦੀ ਦੇਣੀ ਆ ਪੱਕੀ।
3000 ਦੀ?
ਕਰਨਾ, ਹਾਂਜੀ, 3 ਦੀ ਦੇਣੀ ਆ।
3000 ਦੀ।
100 ਛੋਟ ਕਰਨੀ।
5 ਕਿਲੋ ਦੁੱਧ।
5 ਕਿਲੋ ਦੁੱਧ ਭਾਜੀ ਪੱਕਾ।
ਠੀਕ ਹੈ ਜੀ।
ਬਾਕੀ ਇੱਥੇ ਆਵੇ ਮੇਰਾ ਵੀਰ, ਕੋਈ ਤਸੱਲੀ ਕਰਕੇ ਖੜੇ ਆਪਣੀ।
ਠੀਕ ਹੈ।
ਦੁੱਧ ਦਾ ਝੂਠ ਨਾ ਹੋਊਗਾ।
ਅੱਛਾ।
ਹਾਂਜੀ।
ਠੀਕ ਹੈ ਵੀਰ ਜੀ।
ਮੁੱਲ ਭਾਜੀ ਆਪਾਂ ਰੇਟ ਘੱਟ ਹੀ ਪਾਉਂਦੇ ਆ।
ਠੀਕ ਹੈ ਜੀ।
ਪਹਿਲਾਂ ਹੀ ਕੋਈ ਮੁੱਲ ਨਹੀਂ ਕਰਦੇ ਆਪਾਂ।
ਬਾਕੀ ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ ਆ, ਭਾਵੇਂ ਕੋਈ ਥੋੜੇ ਦੁੱਧ ਵਾਲੀ ਆ।
ਜਿਹੜੀ ਵੱਛੀ ਹੈ, 2 ਮਹੀਨੇ ਦੀ ਬਣੀ ਦੱਸਦੇ, ਵੱਛੀ ਗੱਭਣ ਨਿਕਲੇਗੀ ਜਿੱਥੇ ਤੱਕ ਮੇਰਾ ਆਈਡੀਆ।
ਠੀਕ ਹੈ ਜੀ।
ਹਾਂਜੀ, ਕੋਈ ਗੱਭਣ ਵੀ ਕਰਾ, ਆਪਣੇ ਘਰ ਕੋਈ ਚੈੱਕ ਵੀ ਕਰਾ ਲੇ, ਤਾਂ ਵੀ ਆਪਾਂ ਮੁੱਲ ਇਸੇ 'ਚ ਹੀ ਦੇਣੀ ਆ।
ਠੀਕ ਹੈ ਜੀ।
ਹਾਂਜੀ, ਕੋਈ ਗੱਲ ਨਹੀਂ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਜ਼ਰੂਰ ਆਪਣੀ ਅੱਖੀਂ ਵੇਖ ਚਾਖ ਕੇ, ਹੱਥੀਂ ਚਵਾਈ ਕਰਕੇ ਫਿਰ ਖੜੇ, ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ, ਭਾਵੇਂ ਕੋਈ ਥੋੜੇ ਦੁੱਧ ਵਾਲੀ ਹੈ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।